ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪਾਲ ਸਿੰਘ ਮਾਵੀ, ਜਨਰਲ ਸਕੱਤਰ ਯੂਥ ਅਕਾਲੀ ਦਲ। ਮੈਨੂੰ ਪਾਰਟੀ ਤੇ ਬੜਾ ਮਾਣ ਹੈ ਵੀ ਸਾਨੂੰ ਬੜੇ ਅਹੁਦੇ ਵੀ ਦਿੱਤੇ, ਸਾਡੀਆਂ ਗੱਲਾਂ ਵੀ ਸੁਣੀਆਂ ਸਾਨੂੰ। ਅਸੀਂ ਜਦੋਂ ਸਰਕਾਰ ਸੀ, ਸੱਤਾ ਦਾ ਸੱਤਾ 'ਚ ਰਹੇ ਤੇ ਸਾਡੇ ਮਤਲਬ ਇੱਕ ਚੰਗਾ ਨਾਂ ਸੀਗਾ ਪ- ਪਾਰਟੀ ਦਾ Punjab 'ਚ। ਪਰ ਜਿਹੜੇ ਲੀਡਰ ਅੱਜ ਕੱਲ੍ਹ, ਅਸੀਂ ਤਾਂ ਇੱਕ ਛੋਟੇ ਜਿਹੇ ਵਰਕਰ ਤੋਂ ਸਾਨੂੰ ਅਹੁਦੇ ਦਿੱਤੇ ਨੇ, ਵੱਡੇ ਲੀਡਰ ਜਿਹੜੇ ਐਮ ਪੀ ਬਣ ਲਏ, ਮੰਤਰੀ ਬਣ ਲਏ, ਉਹਨਾਂ ਨੇ ਅੱਜ ਪਾਰਟੀ 'ਚ ਐਡਾ ਵੱਡਾ ਧੋਖਾ ਕੀਤਾ, ਪਾਰਟੀ ਦੀ ਪਿੱਠ ਤੇ ਛੁਰਾ ਮਾਰਿਆ। ਸਮਾਂ ਨਹੀਂ ਸੀਗਾ ਵੀ ਪਾਰਟੀ ਨਾਲ ਗੱਦਾਰੀ ਕਰਨ ਦਾ। ਸਭ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਲੈ ਲਓ। ਚੰਦੂਮਾਜਰਾ ਸਾਹਿਬ ਦੋ ਹਜ਼ਾਰ ਚੌਦਾਂ 'ਚ ਐਮਪੀ ਬਣੇ ਸੀ ਅਨੰਦਪੁਰ ਸਾਹਿਬ ਤੋਂ। ਮੇਰਾ ਖਿਆਲ ਨਹੀਂ ਉਹ ਪੰਜ ਸਾਲ ਆਏ ਕਿਸੇ ਹਲਕ- ਪਿੰਡ 'ਚ, ਕਿਸੇ ਹਲਕੇ 'ਚ, ਨੌ ਹਲਕੇ, ਨੌ 'ਚ ਪੁੱਛ ਲਓ ਕਿੱਥੇ ਆਏ ਨੇ। ਉਹਦਾ ਰਿਜ਼ਲਟ ਮਿਲਿਆ ਉੱਨੀ 'ਚ, ਹਾਰ ਗਏ ਬੁਰੀ ਤਰ੍ਹਾਂ। ਚਲੋ ਲੋਕਾਂ ਦਾ ਇਹ ਸੀ ਫਤਵਾ ਦੇਤਾ ਵੀ ਸ਼ਾਇਦ ਲੋਕਾਂ ਦੀ ਸੋਚ ਗਲਤ ਹੋਊਗੀ। ਪਾਰਟੀ ਨੇ ਫੇਰ ਟਿਕਟ ਤੋਂ ਉਹਨਾਂ ਨੂੰ ਦਿੱਤੀ ਤੇਈ ਹੁਣ ਚੌਵੀ 'ਚ, ਉਹ ਬੁਰੀ ਤਰ੍ਹਾਂ ਹਾਰੇ। ਜੇ ਲੋਕਾਂ 'ਚ ਗਏ ਹੁੰਦੇ, ਲੋਕਾਂ 'ਚ ਵਿਚਰੇ ਹੁੰਦੇ, ਪਿੰਡਾਂ 'ਚ ਗਏ ਹੁੰਦੇ ਤਾਂ ਅੱਜ ਇਹ ਹਾਲ ਨਾ ਹੁੰਦੇ। ਕਿਸੇ ਹਲਕੇ ਸਤਾਰਾਂ ਹਜ਼ਾਰ ਵੋਟ ਹੈ, ਕਿਸੇ ਹਲਕੇ 'ਚ ਬਾਰਾਂ ਹਜ਼ਾਰ ਵੋਟ ਹੈ। ਕਿਉਂ ਨਹੀਂ ਪਈ ਵੋਟ? ਉਹਨਾਂ ਦਾ ਕੋਈ ਨਿੱਜੀ ਆਪਣਾ ਹੈ ਹੀ ਨਹੀਂ, ਲੋਕਾਂ 'ਚ ਮਿਲਣਾ ਨਹੀਂ। ਜਦੋਂ ਮੈਂ ਮੈਨੂੰ ਪੰਦਰਾਂ ਸਾਲ ਹੋ ਗਏ ਇਸ ਪਾਰਟੀ ਨਾਲ ਜੁੜੇ ਨੂੰ, ਤੇ ਮੈਂ ਤਾਂ ਮੇਰੇ ਪਿੰਡ 'ਚ ਮੇਰਾ ਖਿਆਲ ਮੇਰੇ ਤੋਂ ਸੋਝੀ ਤੋਂ ਪਹਿਲਾਂ ਵੀ ਨਹੀਂ ਆਏ, ਹੁਣ ਵੀ ਨਹੀਂ ਆਏ, ਨਾ ਨਾਲ ਦੇ ਪਿੰਡਾਂ 'ਚ ਆਏ ਨੇ। ਵੋਟਾਂ ਕਿੱਥੋਂ ਭਾਲਦੇ ਨੇ? ਵੋਟਾਂ ਚੰਦੂਮਾਜਰਾ ਸਾਹਿਬ ਨੂੰ ਨਹੀਂ ਪਈਆਂ, ਜਿਹੜੀਆਂ ਵੋਟਾਂ ਇਹ ਪਈਆਂ ਅਕਾਲੀ ਦਲ ਨੂੰ ਪਈਆਂ, ਚੰਦੂਮਾਜਰਾ ਸਾਹਿਬ ਦੇ ਕਰਕੇ ਵੋਟ ਨਹੀਂ ਪਈ। ਜੇ ਅਸੀਂ ਕਹੀਏ Sukhbir Singh Badal, ਉਹਨਾਂ ਨੇ ਸਾਡੇ ਏਰੀਆ ਦਾ ਇੰਨਾ ਵਿਕਾਸ ਕੀਤਾ, ਲੋਕ ਅੱਜ ਵੀ ਯਾਦ ਕਰਦੇ ਉਹਨਾਂ ਨੂੰ। ਗਿੱਲ ਸਾਹਿਬ ਨੂੰ ਸੈਂਤੀ ਹਜ਼ਾਰ ਵੋਟ ਪਈ ਸੀ ਖਰੜ ਹਲਕੇ ਚੋਂ, ਜੋ ਹੁਣ ਘਟ ਕੇ ਸਤਾਰਾਂ ਹਜ਼ਾਰ ਹੋ ਗਈ। ਚਿਹਰੇ ਨੂੰ ਵੋਟ, ਮਤਲਬ ਚਿਹਰੇ ਨੂੰ ਲਾਇਕ ਨਹੀਂ ਕਰਦੇ ਲੋਕ ਉਹਨਾਂ ਦੇ ਨੂੰ। ਹੁਣ ਮਲੂਕਾ ਜੀ ਨੂੰ ਆ ਜਾਓ, ਉਹ ਕਹਿੰਦੇ ਨੇ ਵੀ ਸੁਖਬੀਰ ਬਾਦਲ ਜੀ ਪ੍ਰਧਾਨ ਸਾਡੇ ਠੀਕ ਨਹੀਂ। ਉਹਨਾਂ ਦੀ ਨੂੰਹ ਤਾਂ ਬੀਜੇਪੀ ਚਲੇਗੀ। ਜੇ ਆਪਣਾ ਘਰ ਪਰਿਵਾਰ ਤੁਹਾਡੇ ਵੱਸ 'ਚ ਨਹੀਂ ਹੈਗਾ, ਤੁਸੀਂ ਇਲਜ਼ਾਮ ਆਪਣੀ ਪਾਰਟੀ ਤੇ ਲਾਉਂਦੇ ਹੋ। ਸੋ ਬੀਬੀ ਐਦਾਂ ਹੀ ਬੀਬੀ ਜਗੀਰ ਕੌਰ ਆ, ਕਦੇ ਪਾਰਟੀ 'ਚ ਭੱਜ ਗਏ, ਕਦੇ ਆ ਗਏ। ਜੇ ਤੁਸੀਂ ਇੰਨੇ ਚੰਗੇ ਹੁੰਦੇ ਫਿਰ ਤੁਸੀਂ ਪਾਰਟੀ ਛੱਡ ਦੇਣਾ। ਤੁਸੀਂ ਕਿੰਨੀ ਵਾਰੀ ਪ੍ਰਧਾਨ ਰਹੇ ਹੋ, ਤੁਹਾਨੂੰ ਪ੍ਰਧਾਨਗੀ ਤੋਂ ਪਿੱਛੇ ਹਟਣਾ ਪੈ ਗਿਆ, ਅਕਾਲੀ ਦਲ ਮਾੜਾ ਹੋ ਗਿਆ। ਸੋ ਇਹ ਤਾਂ ਸੋਚਣਾ ਚਾਹੀਦਾ ਨੂੰ ਪਾਰਟੀ ਨੇ ਇਹਨੂੰ ਕਿੰਨਾ ਇੱਜ਼ਤ ਮਾਣ ਦਿੱਤਾ, ਲੋਕਾਂ ਨੇ ਹੱਥਾਂ ਤੇ ਚੁੱਕਿਆ, ਪਾਰਟੀ ਨੇ ਚੰਗੇ ਚੰਗੇ ਅਹੁਦਿਆਂ ਤੇ ਨਵਾਜੇ ਨੇ ਇਹ। ਜੇ ਹੁਣ ਸੱਤਾ ਚਲੇਗੀ ਅੱਜ, ਅੱਜ ਪਾਰਟੀ ਮਾੜੀ ਹੋ ਗਈ। ਅਸੀਂ ਪ੍ਰਧਾਨ ਜੀ ਦੇ ਨਾਲ ਖੜੇ ਆ, ਅਸੀਂ Sukhbir Singh Badal ਦੇ ਨਾਲ ਹੈ, ਅੱਜ ਵੀ ਨਾਲ ਹੈ ਤੇ ਕੱਲ੍ਹ ਵੀ ਨਾਲ ਹੈ। ਤੇ ਸਾਡਾ ਵੱਡਾ ਵੀਰ ਸਰਬਜੀਤ ਸਿੰਘ ਝਿੰਜਰ, ਉਹਨਾਂ ਨੇ ਅੱਜ ਯੂਥ ਨੂੰ ਆਪਣੇ ਨਾਲ ਜੋੜਿਆ, ਪਾਰਟੀ ਦੇ ਨਾਲ ਤੋਰਿਆ। ਇੱਕ ਆਮ ਪਰਿਵਾਰ ਚੋਂ ਸੀਗੇ। ਜੇ ਆਪਾਂ ਕਹੀਏ ਵੀ ਆਮ ਪਰਿਵਾਰਾਂ ਦੇ ਮੁੰਡਿਆਂ ਨੂੰ ਅਹੁਦੇ ਦੇ ਰਹੇ ਹਾਂ, ਅੱਗੇ ਲੈ ਕੇ ਆ ਰਹੇ ਹਾਂ, ਉਹ ਤਾਂ ਉਹੀ ਚਾਹੁੰਦੇ ਵੀ ਚੰਦੂਮਾਜਰਾ ਸਾਹਿਬ ਮੇਰਾ ਮੁੰਡਾ ਐਮ ਐਲ ਏ ਬਣ ਜੇ, ਮੇਰਾ ਮੁੰਡਾ ਐਮ ਪੀ ਬਣ ਜੇ। ਕਿਉਂ ਜਿਹੜਾ ਹਲਕੇ 'ਚ ਹੋਰ ਨੌਜਵਾਨ ਆ ਆਗੂ ਵਿਚਰਦੇ ਨੇ, ਉਹਨਾਂ ਦਾ ਕੋਈ ਹੱਕ ਨਹੀਂ। ਸੋ ਅਸੀਂ ਪਾਰਟੀ ਪ੍ਰਧਾਨ ਦੇ ਨਾਲ ਹੈ, ਇੱਕ ਠੋਕ ਕੇ ਖੜੇ ਹਾਂ, ਜਿੱਥੇ ਸਾਡੀ ਡਿਊਟੀ ਲਾਉਣਗੇ ਉਹਨਾਂ ਦੇ ਨਾਲ ਹੈ। ਅਸੀਂ ਬਾਗੀਆਂ ਦੇ ਨਾਲ ਬਿਲਕੁਲ ਨਹੀਂ, ਪਰ ਬਾਗੀਆਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਵੀ ਉਹ ਜੋ ਵਾਪਸ ਆਉਣਾ ਚਾਹਣ, ਬਹਿ ਕੇ ਪ੍ਰਧਾਨ ਜੀ ਨਾਲ ਗੱਲ ਕਰਨ ਤਾਂ ਆ ਜਾਣ, ਸ਼ਾਇਦ ਕੋਈ ਹੱਲ ਹੋ ਜਾਵੇ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।